ਸਰ, ਤੁਸੀਂ ਇੰਨੇ ਸਾਰੇ ਕੰਮ ਕੀਤੇ, ਲੋਕੀ ਤੁਹਾਨੂੰ ਜਾਣਦੇ ਨੇ, ਤੁਸੀਂ ਲੋਕਾਂ ਨਾਲ ਜੁੜੇ ਹੋਏ ਹੋ, ਪਰ ਜਦੋਂ ਆਪਾਂ ਇਲੈਕਸ਼ਨਸ ਦੀ ਗੱਲ ਕਰਦੇ ਹਾਂ, ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕਿਉਂ ਸਿਰਫ ਇਲੈਕਸ਼ਨ ਜ਼ਰੀਏ ਹੀ ਤੁਸੀਂ ਲੋਕਾਂ ਤੱਕ ਪਹੁੰਚਣਾ ਚਾਹੁੰਦੇ ਹੋ?
ਦੱਸੋ, ਹੁਣ ਤੁਸੀਂ ਆਏ ਹੋ, ਸੜਕ ਟੁੱਟੀ ਹੋਈ ਹੈ ਬਾਹਰ, ਤੇ ਮੈਨੂੰ ਬੋਲੋਗੇ ਸੜਕ ਬਣਾ ਦਿਓ, ਤੇ ਮੈਨੂੰ ਗਵਰਨਮੈਂਟ ਮਸ਼ੀਨਰੀ ਚਾਹੀਦੀ ਹੈ। ਜਦੋਂ ਕੋਲ ਤੁਹਾਡੇ ਕੋਲ ਕੋਈ ਪੋਲੀਟੀਕਲ ਪਾਵਰ ਨਹੀਂ ਹੋਏਗੀ ਨਾ, ਇਹ ਬਿਊਰੋਕ੍ਰੇਸੀ ਔਰ ਇਹ ਲੋਕੀ ਸੁਣਦੇ ਨਹੀਂ, ਕੋਈ ਮੈਂ ਨਹੀਂ ਕਰਵਾ ਪਾਵਾਂਗਾ ਔਰ ਸੌ ਟਕਾ ਜਿੱਤਾਂਗਾ, ਕਿਉਂਕਿ ਮੈਂ ਆਉਣ ਵਾਲੇ ਜਿਹੜੇ ਪਿਛਲੇ ਪਚੱਤਰ ਸਾਲ ਗਏ ਨੇ, ਉਹ ਜਿੰਨਾ ਕੰਮ ਪਚੱਤਰ ਸਾਲਾਂ 'ਚ ਹੋਇਆ, ਅਗਲੇ ਛੇ ਸਾਲਾਂ 'ਚ ਹੋਏਗਾ।
ਇਲੈਕਸ਼ਨ ਲੜਾਂਗੇ ਵੀ ਤੇ ਤੁਸੀਂ ਜਿੱਤੋਗੇ ਵੀ, ਇਹ ਤੁਸੀਂ ਦਾਅਵਾ ਕਰ ਦਿੱਤਾ, ਪਰ ਕਿਸ ਪਾਰਟੀ ਦੀ ਟਿਕਟ?
ਦੇਖੋ, ਮੈਂ ਤੇ originally I belongs to B J P. ਮੇਰਾ ਪਹਿਲੇ ਬੀਜੇਪੀ, ਕਿਉਂਕਿ ਜੋ ਮੋਦੀ ਸਾਹਿਬ ਨੇ ਵੀ ਕੀਤਾ ਨਾ, ਸਪੈਸ਼ਲੀ ਸਨਾਤਨੀ ਕੇ ਲਈ ਔਰ ਸਨਾਤਨ ਧਰਮ ਕੇ ਲਈ, ਮੇਰਾ ਕਹਿੰਦਾ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਉਹਨਾਂ ਦਾ thanks convey ਕਰਨ ਵਾਸਤੇ। ਮੇਰੀ ਤੇ ਗਰਦਨ ਕੱਟ ਕੇ ਤੁਸੀਂ ਮੋਦੀ ਜੀ ਨੂੰ ਦੇ ਦਿਓ ਨਾ, ਜੋ ਕੁਝ ਉਸਨੇ ਇਸ ਹਿੰਦੁਸਤਾਨ ਵਾਸਤੇ ਔਰ ਸਾਡੇ ਵਾਸਤੇ ਕੀਤਾ ਹੈ, ਤੋਂ ਵੀ ਘੱਟ ਹੈ।
ਅਗਰ ਆਪਾਂ ਪਠਾਨਕੋਟ ਨੂੰ ਮਿਲਾ ਕੇ ਦੇਖੀਏ, ਗੁਰਦਾਸਪੁਰ ਦੇ ਵਿੱਚ ਨੌ ਹਲਕੇ ਆਉਂਦੇ ਨੇ, ਬਹੁਤ ਸਾਰੀ ਸਮੱਸਿਆਵਾਂ ਨੇ ਬਹੁਤ। ਜਿਵੇਂ ਤੁਸੀਂ ਪੁਲ ਦੀ ਗੱਲ ਕੀਤੀ, ਉਹ ਅੱਜ ਤੱਕ ਨਹੀਂ ਬਣਿਆ, ਸੜਕਾਂ ਬਹੁਤ ਸਾਰੀ ਟੁੱਟੀਆਂ ਹੋਈਆਂ ਨੇ, ਕਿਉਂਕਿ ਬਿਊਟੀ ਬਹੁਤ ਹੈ ਉਰੇ ਪਠਾਨਕੋਟ ਦੇ ਵਿੱਚ, ਗ੍ਰੀਨਰੀ ਬਹੁਤ ਹੈ, ਨੇੜੇ ਬਹੁਤ ਸਾਰੇ ਟੂਰਿਸਟ ਜੋ ਪਲੇਸਿਸ ਨੇ ਉਹ ਲੱਗਦੀਆਂ ਨੇ, ਬਟ ਬਹੁਤ ਸਾਰੇ ਵਿਕਾਸ ਕਾਰਜ ਪੈਂਡਿੰਗ, ਉਹ ਓਪਰਚੁਨਿਟੀਜ਼ ਲੋਕਾਂ ਨੂੰ ਨਹੀਂ ਮਿਲ ਰਹੀਆਂ।
ਵੱਡਾ ਕੰਮ ਹੈ, ਲੇਕਿਨ ਕੋਈ ਕਰਨ ਦਾ ਜਨੂੰਨ ਹੋਣਾ ਚਾਹੀਦਾ। ਜਦੋਂ ਤੁਹਾਡੀਆਂ ਸੜਕਾਂ ਠੀਕ ਨੇ, ਮੈਂ ਗਾਰੰਟੀ ਨਾਲ ਕਹਿ ਸਕਦਾ, ਟਰਾਂਸਪੋਰਟੇਸ਼ਨ ਜਿਤਨੀ ਹੋਣੀ ਹੈ ਪਿੰਡਾਂ ਤੋਂ ਸ਼ਹਿਰ ਤੱਕ ਈਜ਼ੀ, ਕਿਸੇ ਨੇ ਐਜੂਕੇਸ਼ਨ ਹੱਬ ਕਿਤੇ ਖੋਲ੍ਹਣੀ ਹੈ, ਕੋਈ ਪ੍ਰੋਬਲਮ ਨਹੀਂ। ਜਦੋਂ ਇੱਥੇ ਇੰਡਸਟਰੀ ਲੱਗੇਗੀ, ਬੱਚਿਆਂ ਨੂੰ ਨੌਕਰੀ ਮਿਲੇਗੀ, ਬੱਚਿਆਂ ਨੂੰ ਨੌਕਰੀ ਮਿਲੇਗੀ, ਉਹ ਕੋਈ ਗਲਤ ਕੰਮ ਨਹੀਂ ਕਰਨਗੇ, ਨਾ ਉਹ ਨਸ਼ੇ ਦੀ ਤਰਫ ਜਾਣਗੇ, ਨਾ ਉਹ ਅਦਰਵਾਈਜ਼ ਕੋਈ ਗਲਤ ਕੰਮ ਕਰਨਗੇ।
Why not Salaria? ਮੈਂ ਇਲੈਕਸ਼ਨ ਲੜਾਂਗਾ ਵੀ, ਜਿੱਤਾਂਗਾ ਵੀ। ਮੈਂ ਵੱਡੇ ਲੀਡਰਾਂ 'ਚ ਨਹੀਂ ਬਹਿਣਾ, ਮੈਂ ਲੋਕਾਂ 'ਚ ਬਹਿਣਾ ਚਾਹੁੰਦਾ। ਤੁਹਾਨੂੰ ਲੱਗ ਰਿਹਾ ਹੋਊਗਾ ਇਹ ਨਾਰੇ ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਬਟ ਇਹ ਨਾਰੇ ਉਸ ਵਿਅਕਤੀ ਵੱਲੋਂ ਦਿੱਤੇ ਗਏ ਨੇ ਜੋ ਇਹ ਕਹਿ ਰਿਹਾ ਹੈ ਕਿ ਮੈਂ ਇਸੀ ਮਿੱਟੀ 'ਚ ਜੰਮਿਆ ਹਾਂ, ਪਲਿਆ ਹਾਂ ਤੇ ਲੋਕਾਂ ਲਈ ਕੰਮ ਕੀਤੇ ਨੇ, ਤੇ ਕਿਉਂ ਨਾ ਮੈਂ ਆਪਣੀ ਮਿੱਟੀ ਤੇ ਮੈਂ ਆਪਣੇ ਮਿੱਟੀ ਦੇ ਲੋਕਾਂ ਲਈ ਇਲੈਕਸ਼ਨ ਲੜਾਂ ਤੇ ਉਹਨਾਂ ਦਾ ਕੰਮ ਕਰਾਂ। ਇਹ ਵਿਅਕਤੀ ਹੈ ਸਵਰਨ ਸਲਾਰੀਆ। ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸਵਰਨ ਸਲਾਰੀਆ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Aman.
Sir, elections ਨਜ਼ਦੀਕ ਨੇ ਤੇ ਤੁਹਾਡੇ ਵੱਲੋਂ ਇੱਕ ਦਾਅਵਾ ਕੀਤਾ ਜਾ ਰਿਹਾ ਕਿ why not Salaria?
ਅਮਨ, ਮੈਂ ਮੈਨੂੰ ਬੜਾ ਚੰਗਾ ਲੱਗਦਾ ਕਿਉਂਕਿ ਮੈਂ ਇੱਥੇ ਪੈਦਾ ਹੋਇਆ, ਫਰੀਡਮ ਫਾਈਟਰ ਦਾ ਪੁੱਤਰ ਹਾਂ, ਕਿਸਾਨ ਦਾ ਪੁੱਤਰ ਹਾਂ, ਇੱਥੇ ਦੀ ਦੁੱਖ ਤਕਲੀਫ ਜਾਣਦਾ ਔਰ ਦਿਨ ਰਾਤ ਪਿਛਲੇ ਹੁਣ ਜਿਹੜੀ ਸਾਰੀ ਉਮਰ ਹੈ, ਉਹ 'ਚੋਂ ਆਲਮੋਸਟ ਅੱਸੀ ਪਰਸੈਂਟ ਤੇ ਟਾਈਮ ਮੇਰਾ ਇੱਥੇ ਨਿਕਲ ਗਿਆ। ਮੇਰੇ ਤੋਂ ਚੰਗਾ ਲੋਕਾਂ ਦੀ ਤਕਲੀਫ ਕੋਈ ਹੋਰ ਮੈਂਬਰ ਆਫ ਪਾਰਲੀਮੈਂਟ ਨਹੀਂ ਜਾਣ ਸਕਦਾ, ਕਿਉਂਕਿ ਪਿੰਡਾਂ ਦੇ ਲੋਕਾਂ ਦੀ ਕੀ ਤਕਲੀਫ ਹੈ, ਉਹਨਾਂ ਨੂੰ ਸੜਕਾਂ ਚਾਹੀਦੀਆਂ, ਐਜੂਕੇਸ਼ਨ ਚਾਹੀਦਾ, ਜੇ ਚਾਹੀਦਾ, ਉਹ ਚਾਹੀਦਾ, ਮੈਨੂੰ ਪਤਾ ਹੈ। ਦੂਸਰਾ, ਮੇਰੇ ਹਲਕੇ 'ਚ ਮੈਂ ਕੋਈ ਪਿੰਡ ਨਹੀਂ ਬਚਿਆ ਹੋਏਗਾ, ਬਾਈ ਸੌ ਪਿੰਡ ਨੇ ਮੇਰੇ ਕੋਲ, ਸਤਾਰਾਂ ਸੌ ਸੱਠ ਪੰਚਾਇਤਾਂ ਨੇ, ਕੋਈ ਬੰਦਾ ਨਹੀਂ ਗਿਆ ਹੋਏਗਾ। ਮੈਂ ਪਿਛਲੇ ਛੇ ਸਾਲ ਤੋਂ ਹਰ ਜਗ੍ਹਾ ਜਾ ਕੇ ਆਇਆ। ਮੈਂ ਪਿੰਡਾਂ ਦੀ ਜਿਹੜੀ ਹਾਲਾਤ ਦੇਖੀ ਹੈ, ਇੱਕ ਤੇ ਨਸ਼ਾ ਗਰੀਬ ਨੂੰ ਵੀ ਖਤਮ ਕਰ ਰਿਹਾ, ਅਮੀਰ ਨੂੰ ਵੀ ਖਤਮ ਕਰ ਰਿਹਾ। ਮੇਰੀ ਫਸਟ ਪ੍ਰਾਇਓਰਟੀ ਹੈ ਕਿ ਯਾਰ, ਮੇਰੇ ਪਰਿਵਾਰ ਦੀ ਜਿਹੜੀ ਆਉਣ ਵਾਲੀ ਨਸਲ ਹੈ, ਕਮ ਸੇ ਕਮ ਉਹਨੂੰ ਤੇ ਬਚਾ ਲਈਏ, ਠੀਕ ਹੈ। ਦੂਸਰਾ ਹੈਲਥ ਕੇਅਰ, ਪਿੰਡਾਂ 'ਚ ਅੱਜ ਵੀ ਜਾ ਕੇ ਦੇਖੋ, ਕੋਈ ਨਹੀਂ ਬੰਦਾ ਜਿਹੜਾ ਪ੍ਰਾਈਵੇਟ ਹਸਪਤਾਲ 'ਚ ਆ ਕੇ ਰਾਜੀ ਹੈ। ਉਹਨੂੰ ਇਹ ਹੁੰਦਾ ਹੈ ਕਿ ਮੈਂ ਪ੍ਰਾਈਵੇਟ ਹਸਪਤਾਲ 'ਚ ਆ ਗਿਆ, ਪਤਾ ਨਹੀਂ ਕਿੰਨਾ ਕੁ ਜ਼ਿਆਦਾ ਖਰਚਾ ਹੋਏਗਾ, ਮਤਲਬ ਮੇਰਾ ਘਰ ਵਿਕ ਜਾਏਗਾ, ਮੇਰੀ ਜ਼ਮੀਨ ਵਿਕ ਜਾਏਗੀ, ਮੇਰਾ ਜੇਵਰ ਵਿਕ ਜਾਣਗੇ। ਲੇਕਿਨ ਹੈਲਥ ਕੇਅਰ ਵਾਸਤੇ ਮੈਂ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਪਿਛਲੇ ਪੰਦਰਾਂ ਸਾਲ ਤੋਂ ਇੱਥੇ ਕੰਮ ਕਰ ਰਹੀ ਹੈ। ਉਹ ਚਾਹੇ ਇੰਪਲੋਇਮੈਂਟ ਦਾ ਮੁੱਦਾ ਹੋਏ, ਮੈਂਨੇ ਦਸ ਵੀਹ ਹਜ਼ਾਰ ਲੋਕਾਂ ਨੂੰ ਕੰਮ ਦਿੱਤਾ ਹੈ ਔਰ ਉਹ ਅੱਜ ਵੀ ਲੋਕੀ ਮੇਰੀ ਕੰਪਨੀ 'ਚ ਕੰਮ ਕਰ ਰਹੇ ਨੇ। ਇਹਦੇ ਇਲਾਵਾ ਕੋਵਿਡ ਦੇ ਟਾਈਮ 'ਚ ਦਸ ਦਸ ਹਜ਼ਾਰ ਪੈਕੇਟ ਖਾਣੇ ਦੇ ਬਣਾ ਕੇ ਅਸੀਂ ਪਰਮਾਨੰਦ ਤੋਂ ਭੇਜੇ ਨੇ ਲੋਕਾਂ ਦੇ ਘਰਾਂ ਵਿੱਚ। ਸਵੇਰੇ ਦਸ ਗੱਡੀਆਂ ਜਾਂਦੀਆਂ ਸੀਗੀਆਂ, ਕਿਉਂਕਿ ਮੈਨੂੰ ਪਤਾ ਹੈ ਕਿ ਲੋਕਾਂ ਕੁਝ ਕਿੰਨੇ ਕੁ ਅਮੀਰ ਨੇ ਮੇਰੇ ਹਲਕੇ 'ਚ ਲੋਕ। ਅਲਟੀਮੇਟਲੀ ਤਾਂ ਅਸੀਂ ਹੈ ਤੇ ਲੋਅਰ ਮਿਡਲ ਕਲਾਸ ਫੈਮਿਲੀ ਹੈ, ਜਾਂ ਖੇਤਾਂ ਤੇ ਡਿਪੈਂਡ ਹੁੰਦੇ ਆ ਜਾਂ ਨੌਕਰੀ ਤੇ ਡਿਪੈਂਡ ਹੁੰਦੇ ਆ। ਉਹਦੇ ਬਾਅਦ ਪੰਜਾਬ ਸਰਕਾਰ ਨੇ ਜਦੋਂ ਕੋਵਿਡ ਦੇ ਟਾਈਮ ਤੇ ਇਹਨਾਂ ਕੋਲ ਬੈੱਡ ਨਹੀਂ ਸੀਗੇ, ਪੰਜ ਸੌ ਬੈੱਡ ਮੈਂ ਅਮਨ white medical college and hospital Bhungal 'ਚ ਮੈਂ ਦਿੱਤੇ। ਆਲਮੋਸਟ ਇੱਕ ਸਾਲ ਉਹਨਾਂ ਨੇ ਯੂਜ਼ ਕੀਤਾ, ਇੱਕ ਰੁਪਿਆ ਨਹੀਂ ਲਿਆ, ਤਾਂ ਕਿ ਮੇਰੇ ਹਲਕੇ ਦੇ ਲੋਕਾਂ ਦੀ ਮਦਦ ਹੋ ਜਾਏ। ਉਹਦੇ ਬਾਅਦ ਚ ਸਵਾਮੀ ਰਾਮਦੇਵ ਜੀ ਦਾ ਜਦੋਂ ਪ੍ਰੋਬਲਮ ਸੀਗੀ ਕਿ ਲੋਕੀ ਵਿਚਾਰੇ, ਹਰ ਬੰਦੇ ਦੇ ਘਰ ਟੀਵੀ ਹੈਗਾ, ਲੇਕਿਨ ਕਿਸੇ ਨੂੰ ਇਹ ਨਹੀਂ ਪਤਾ ਕਿ ਯੋਗ ਕਰਨ ਨਾਲ ਕਾਫੀ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਮੈਂ ਉਹਨਾਂ ਨੂੰ ਲੈ ਕੇ ਆਇਆ, ਸੱਤ ਦਿਨ ਉਹਨਾਂ ਦਾ ਸ਼ਿਵਰ ਕਰਵਾਇਆ, ਇੱਕ ਰੁਪਿਆ ਚਾਰਜ ਕੀਤੇ ਬਗੈਰ। ਸਾਰਾ ਪੈਸਾ ਮੈਂ ਸਲਾਰੀਆ ਜਨ ਸੇਵਾ ਫਾਊਂਡੇਸ਼ਨ ਨੇ ਪੇ ਕੀਤਾ ਉਹਨਾਂ ਦੀ ਸੰਸਥਾ ਨੂੰ। ਉਹ ਸੱਤ ਦਿਨ ਅਸੀਂ ਸ਼ਿਵਰ ਕਰਵਾਇਆ ਔਰ ਮੈਂ ਯਕੀਨ ਨਾਲ ਕਹਿ ਸਕਦਾ ਅਮਨਦੀਪ ਤੈਨੂੰ ਕਿ ਬੜੇ ਲੋਕਾਂ ਨੇ ਜਦੋਂ ਤੋਂ ਯੋਗ ਸ਼ੁਰੂ ਕਰ ਦਿੱਤਾ, ਔਰ ਯੋਗ ਇੱਕ ਇੱਦਾਂ ਦੀ ਚੀਜ਼ ਹੈ, ਕਰੋ ਯੋਗ ਰਹੋ ਨਿਰੋਗ, ਤੇ ਲੋਕੀ ਕਾਫੀ ਹੱਦ ਤੱਕ ਅ, ਠੀਕ ਰਹੇ। ਉਹਦੇ ਬਾਅਦ ਹੁਣ ਤੁਹਾਨੂੰ ਅਗਰ ਯਾਦ ਹੋਏਗਾ ਤੇ ਇੱਕ ਦੋ ਕੁ ਮਹੀਨੇ ਪਹਿਲੇ ਅਸੀਂ ਧੀਰੇਂਦਰ ਸ਼ਾਸਤਰੀ ਜੀ ਮਹਾਰਾਜ, ਸਨਾਤਨੀ, ਐਂਡ ਆਫ ਦਾ ਡੇ ਸਨਾਤਨ, ਉਹ ਮੈਂ ਕਹਿ ਰਿਹਾ ਕਿੰਨੇ ਕੁ ਲੋਕ ਨੇ ਮੇਰੇ ਹਲਕੇ ਦੇ ਜਿਹੜੇ ਇਹ ਸੋਚਦੇ ਨੇ ਕਿ ਅਸੀਂ ਮੱਧ ਪ੍ਰਦੇਸ਼ 'ਚ ਜਾ ਕੇ ਦਰਸ਼ਨ ਕਰ ਸਕਦੇ ਸੀ, ਸਵਾਮੀ ਜੀ ਦਾ ਆਸ਼ੀਰਵਾਦ ਲੈ ਸਕਦੇ ਸੀਗੇ। ਉਹਨਾਂ ਨੂੰ ਇੱਥੇ ਲੈ ਕੇ ਆਏ ਅਸੀਂ। ਤਿੰਨ ਦਿਨ ਪ੍ਰੋਗਰਾਮ ਚੱਲਿਆ ਅਮਨ, ਸਾਢੇ ਸੱਤ ਲੱਖ ਲੋਕਾਂ ਨੇ ਦਰਸ਼ਨ ਕੀਤੇ ਔਰ ਉਹ ਸ਼ਾਮ ਨੂੰ ਇੰਜੋਏ ਕੀਤਾ। ਇਹ ਸਿਰਫ ਮੈਂ ਇਹ ਪੁੱਛਣਾ ਚਾਹੁੰਦਾ ਕਿ ਅਗਰ ਇਹ ਸਾਰਾ ਕੁਝ ਮੈਂ ਸੋਚ ਸਕਣਾ, ਕਿਉਂਕਿ ਮੈਂ ਲੋਕਾਂ ਦਾ ਬੰਦਾ ਹੈ, ਇੱਥੋਂ ਦਾ ਬੰਦਾ ਹੈ, ਮੈਨੂੰ ਪਤਾ ਹੈ ਮੇਰੇ ਲੋਕਾਂ ਦੀ ਰਿਕੁਆਇਰਮੈਂਟ ਕੀ ਹੈ ਔਰ ਲੋਕਾਂ ਨੂੰ ਕੀ ਚਾਹੀਦਾ, ਇਸ ਵਾਸਤੇ ਸਭ ਕੁਝ ਹੋਇਆ।
ਸਰ, ਤੁਸੀਂ ਇੰਨੇ ਸਾਰੇ ਕੰਮ ਕੀਤੇ, ਲੋਕੀ ਤੁਹਾਨੂੰ ਜਾਣਦੇ ਨੇ, ਤੁਸੀਂ ਲੋਕਾਂ ਨਾਲ ਜੁੜੇ ਹੋਏ ਹੋ, ਪਰ ਜਦੋਂ ਆਪਾਂ ਇਲੈਕਸ਼ਨਸ ਦੀ ਗੱਲ ਕਰਦੇ ਹਾਂ, ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕਿਉਂ ਸਿਰਫ ਇਲੈਕਸ਼ਨ ਜ਼ਰੀਏ ਹੀ ਤੁਸੀਂ ਲੋਕਾਂ ਤੱਕ ਪਹੁੰਚਣਾ ਚਾਹੁੰਦੇ ਹੋ? ਇੱਕ ਸਮਾਜ ਸੇਵੀ ਦੇ ਤੌਰ ਤੇ, ਇੱਕ ਉਦਯੋਗਪਤੀ ਦੇ ਤੌਰ ਤੇ ਵੀ ਤੁਸੀਂ ਲੋਕਾਂ ਨਾਲ ਜੁੜ ਸਕਦੇ ਹੋ।
ਦੇਖੋ ਅਮਨ, ਜੋ ਤੁਸੀਂ ਕਹਿ ਰਹੇ ਹੋ ਬਹੁਤ ਚੰਗਾ ਹੈ, ਲੇਕਿਨ ਐਂਡ ਆਫ ਦਾ ਡੇ ਮੈਨੂੰ ਇਹ ਦੱਸੋ, ਹੁਣ ਤੁਸੀਂ ਆਏ ਹੋ, ਸੜਕ ਟੁੱਟੀ ਹੋਈ ਹੈ ਬਾਹਰ, ਤੇ ਮੈਨੂੰ ਬੋਲੋਗੇ ਸੜਕ ਬਣਾ ਦਿਓ, ਤੇ ਮੈਨੂੰ ਗਵਰਨਮੈਂਟ ਮਸ਼ੀਨਰੀ ਚਾਹੀਦੀ ਹੈ। ਜਦੋਂ ਕੋਲ ਤੁਹਾਡੇ ਕੋਲ ਕੋਈ ਪੋਲੀਟੀਕਲ ਪਾਵਰ ਨਹੀਂ ਹੋਏਗੀ ਨਾ, ਇਹ ਬਿਊਰੋਕ੍ਰੇਸੀ ਔਰ ਇਹ ਲੋਕੀ ਸੁਣਦੇ ਨਹੀਂ। ਕੋਈ ਮੈਂ ਨਹੀਂ ਕਰਵਾ ਪਾਂਗਾ, ਮੈਂ ਤੋਂ ਹੀ ਕਰਵਾ ਪਾਂਗਾ ਜਦੋਂ ਮੇਰੇ ਕੋਲ ਇੱਕ ਪੋਲੀਟੀਕਲ ਪਾਵਰ। ਦੇਖੋ ਪਾਵਰ, ਹੁਣ ਅਸੀਂ ਬਿਜ਼ਨਸਮੈਨ ਹੈ ਔਰ ਸੇਵਾ ਕਰਨ ਦੇ ਮੁੱਦੇ ਨਾਲ ਲੈ ਕੇ ਚੱਲੇ ਹਾਂ, ਲੇਕਿਨ ਜਦੋਂ ਤੁਹਾਡੇ ਕੋਲ ਪੋਲੀਟੀਕਲ ਪਾਵਰ ਵੀ ਆ ਗਈ ਤੇ ਐਟਲੀਸਟ ਜਿਹੜਾ ਐਡਮਿਨਿਸਟ੍ਰੇਸ਼ਨ ਹੈ, they go with you, ਤੇਰੇ ਨਾਲ ਚੱਲਦੇ ਨਾ ਉਹ, ਔਰ ਉਹਨਾਂ ਨੂੰ ਪਤਾ ਹੁੰਦਾ ਕਿ ਯਾਰ ਇਹ ਬੰਦਾ ਇਹਨੇ ਕਰਪਸ਼ਨ ਨਹੀਂ ਕਰਨੀ, ਇਹਨੇ ਲੋਕਾਂ ਦਾ ਕੰਮ ਕਰਨਾ, ਉਹ ਵੀ ਤੁਹਾਡਾ ਸਾਥ ਦਿੰਦੇ ਨੇ। ਮੈਨੂੰ ਪੂਰਾ ਯਕੀਨ ਹੈ ਇਸ ਵਾਰ ਮੇਰੇ ਲੋਕ ਡਿਸਾਈਡ ਕਰਕੇ ਬੈਠੇ ਨੇ ਕਿ ਅਸੀਂ ਲੋਕਲ ਐਮਪੀ ਬਣਾਉਣਾ ਆਪਣਾ, ਗੱਲ ਖਤਮ ਹੋਏ। ਔਰ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਅੱਜ ਤੁਹਾਡੇ ਕੈਮਰੇ ਤੇ, ਸੈਵਨ ਸੀ ਦੇ ਕੈਮਰੇ ਤੇ ਮੈਂ ਕਹਿ ਰਿਹਾ, ਔਰ ਮੈਂ ਅਮਨਦੀਪ ਨੂੰ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨ ਲੜਾਂਗਾ ਵੀ ਔਰ ਸੌ ਟਕਾ ਜਿੱਤਾਂਗਾ, ਕਿਉਂਕਿ ਮੈਂ ਆਉਣ ਵਾਲੇ ਜਿਹੜੇ ਪਿਛਲੇ ਪਚੱਤਰ ਸਾਲ ਗਏ ਨੇ, ਉਹ ਜਿੰਨਾ ਕੰਮ ਪਚੱਤਰ ਸਾਲਾਂ 'ਚ ਹੋਇਆ, ਅਗਲੇ ਛੇ ਸਾਲਾਂ 'ਚ ਹੋਏਗਾ।
ਇਲੈਕਸ਼ਨ ਲੜੋਗੇ ਵੀ ਤੇ ਤੁਸੀਂ ਜਿੱਤੋਗੇ ਵੀ, ਇਹ ਤੁਸੀਂ ਦਾਅਵਾ ਕਰ ਦਿੱਤਾ, ਪਰ ਕਿਸ ਪਾਰਟੀ ਦੀ ਟਿਕਟ ਤੇ?
ਦੇਖੋ, ਮੈਂ ਤੇ originally I belongs to B J P, ਮੇਰਾ ਪਹਿਲੇ ਬੀਜੇਪੀ, ਕਿਉਂਕਿ ਜੋ ਮੋਦੀ ਸਾਹਿਬ ਨੇ ਵੀ ਕੀਤਾ ਨਾ, ਸਪੈਸ਼ਲੀ ਸਨਾਤਨੀ ਕੇ ਲਈ ਔਰ ਸਨਾਤਨ ਧਰਮ ਕੇ ਲਈ, ਮੇਰਾ ਕਹਿੰਦਾ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਉਹਨਾਂ ਦਾ thanks convey ਕਰਨ ਵਾਸਤੇ। ਮੇਰੀ ਤੇ ਗਰਦਨ ਕੱਟ ਕੇ ਤੁਸੀਂ ਮੋਦੀ ਜੀ ਨੂੰ ਦੇ ਦਿਓ ਨਾ, ਜੋ ਕੁਝ ਉਸਨੇ ਇਸ ਹਿੰਦੁਸਤਾਨ ਵਾਸਤੇ ਉਹ ਸਾਡੇ ਵਾਸਤੇ ਕੀਤਾ ਹੈ, ਤੋ ਵੀ ਘੱਟ ਹੋਏਗਾ। ਲੇਕਿਨ ਅਗਰ ਬੀਜੇਪੀ ਬੋਲਦੀ ਹੈ ਕਿ ਸਵਰਨ ਸਲਾਰੀਆ ਨੂੰ ਅਸੀਂ ਟਿਕਟ ਨਹੀਂ ਦੇਣੀ, ਮੈਂ ਬੀਜੇਪੀ ਵਾਸਤੇ ਪਿਛਲੇ ਛੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਦਿਨ ਰਾਤ। ਹੁਣ ਬੀਜੇਪੀ ਦੀ ਲੀਡਰਸ਼ਿਪ ਨੇ ਡਿਸਾਈਡ ਕਰਨਾ ਹੈ ਕਿ ਜਿਹੜਾ ਬੰਦਾ ਅੱਜ ਮੇਰੇ ਕੋਲ ਪੰਜ ਲੱਖ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਨੇ ਸਲਾਰੀਆ ਜਨਸੇਵਾ ਫਾਊਂਡੇਸ਼ਨ ਦੇ, ਢਾਈ ਤਿੰਨ ਲੱਖ ਲੋਕੀ ਤੇ ਮੈਨੂੰ ਉਹ ਵੋਟ ਪਾਣਗੇ ਜਿਨ੍ਹਾਂ ਨੂੰ ਮੈਂ ਆਉਣ ਵਾਲੇ ਪੰਜ ਸਾਲ ਤੱਕ ਫ੍ਰੀ ਇਲਾਜ ਸਿਰ ਤੋਂ ਲੈ ਕੇ ਪਾਉਂ ਤੱਕ ਦੇ ਰਿਹਾ, ਚਾਹੇ ਹਾਰਟ ਹੋਏ, ਕਿਡਨੀ ਹੋਏ, ਕੋਈ ਵੀ ਹੋਏ। ਤੇ ਜੇ ਮੈਂ ਢਾਈ ਤਿੰਨ ਲੱਖ ਵੋਟ ਲੈ ਕੇ ਚੱਲਿਆ, ਇਹ ਕਿਹਨੂੰ ਕ੍ਰੈਡਿਟ ਜਾਂਦਾ? ਬੀਜੇਪੀ ਨੂੰ। ਅਗਰ ਬੀਜੇਪੀ ਇਹ ਕੰਸੀਡਰ ਨਹੀਂ ਕਰੇਗੀ ਤਾਂ ਮੈਂ ਤਾਂ ਕਹਿ ਰਿਹਾ, ਮੈਂ ਤੇ ਲੋਕਾਂ ਨੇ ਡਿਸਾਈਡ ਕੀਤਾ ਇਸ ਵਾਰ ਕਿ ਸਵਰਨ ਸਲਾਰੀਆ ਨੂੰ ਅਸੀਂ ਐਮਪੀ ਬਣਾਉਣਾ ਹੈ, ਤੇ ਮੈਂ ਤਾਂ ਬੀਜੇਪੀ ਨੂੰ ਕਹਾਂਗਾ ਮੌਕਾ ਹੈ, ਟਿਕਟ ਦੇ ਦਿਓ, ਲੜ ਦਿਆਂਗੇ। ਨਹੀਂ ਹੋਏਗਾ ਫਿਰ ਕਿਸੇ ਉਹਨਾਂ ਨੂੰ ਫਿਰ ਕਹਿਣ ਦਾ ਕੋਈ ਹੱਕ ਹੈ ਨਹੀਂ। ਮੈਨੂੰ ਉਹ ਕਹਿ ਨਹੀਂ ਸਕਦੇ ਕਿ ਸਲਾਰੀਆ ਸਾਹਿਬ ਸਾਡੇ ਵਾਸਤੇ ਨਹੀਂ ਤੁਸੀਂ ਲੜੇ। ਤੇ ਪਹਿਲੇ ਬੀਜੇਪੀ, ਉਹਦੇ ਬਾਅਦ ਕੋਈ ਹੋਰ। ਲੇਕਿਨ ਹੋਏਗਾ ਨਹੀਂ ਤੋਂ ਵੀ ਇਲੈਕਸ਼ਨ ਲੜ ਰਹੇ,
ਪਰ ਜੇ ਬੀਜੇਪੀ ਨਹੀਂ ਤੇ ਕਿਹੜੀ ਪਾਰਟੀ?
ਕਿਹੜੀ ਪਾਰਟੀ?
ਪਾਰਟੀ ਦਾ ਹੁਣ ਮੈਂ ਹੁਣ ਕੀ ਕਹਾਂ, ਜਿਹੜੀ ਪਾਰਟੀ ਹੁਣ ਟਿਕਟ ਦੇਗੀ ਉਹਦੇ ਨਾਲ ਲੜ ਦਿਆਂਗੇ।
ਸਰ, ਪਰ ਸੁਰਖੀਆਂ ਵਿੱਚ ਇਹ ਵੀ ਆ ਰਿਹਾ ਕਿ ਤੁਸੀਂ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਮੁਲਾਕਾਤ ਕਰਕੇ ਆਏ ਹੋ ਤੇ ਚਰਚਾਵਾਂ ਦਾ ਜਿਹੜਾ ਦੌਰ ਹੈ ਉਹ ਕਾਫੀ ਤੇਜ਼ ਹੈ ਕਿ ਆਮ ਆਦਮੀ ਪਾਰਟੀ ਦੀ ਟਿਕਟ ਤੇ ਤੁਸੀਂ ਚੋਣ ਲੜਨ ਜਾ ਰਹੇ ਹੋ।
ਅਮਨ, ਮੈਨੂੰ ਨਹੀਂ ਪਤਾ, ਅਗਰ ਤੈਨੂੰ ਮੇਰੇ ਬਾਰੇ 'ਚ ਥੋੜ੍ਹਾ ਜਿਹਾ ਪਤਾ ਹੋਏਗਾ, ਉਹ ਆਪ ਹੋਏ, ਕਾਂਗਰਸ ਹੋਏ, ਅਕਾਲੀ ਦਲ ਹੋਏ, ਮਾਨਨੀय ਸੁਖਬੀਰ ਬਾਦਲ ਜੀ ਮੇਰੇ ਦੀ ਬੈਸਟ ਫਰੈਂਡ ਹੈ, ਮੇਰੇ ਆਪ ਦੇ ਬਹੁਤ ਅੱਛੇ ਰਿਲੇਸ਼ਨ ਹੈ। ਮੇਰੀ ਕਾਂਗਰਸ ਜਬ ਗਵਰਨਮੈਂਟ ਸੀ, ਸੋਨੀ ਸਾਹਿਬ ਚੀਫ ਮਿਨਿਸਟਰ, ਦੂਸਰੇ ਜਿੰਨੇ ਕਾਂਗਰਸੀ ਸੀਗੇ, because ਮੈਂ ਪੋਲੀਟੀਕਲ ਲੀਡਰ ਬਾਅਦ ਚ ਆਉਣਾ, ਪਹਿਲੇ as a businessman, as a a good human being, ਤੇ ਮੇਰੇ ਰਿਲੇਸ਼ਨ ਸਾਰਿਆਂ ਨਾਲ ਹੈ। ਔਰ ਮੈਂ ਕਿਸੇ ਨਾਲ ਮਿਲਦਾ ਹਾਂ, ਮੈਂ ਕਦੇ ਇਹ ਫੀਲ ਨਹੀਂ ਕੀਤਾ ਕਿ ਯਾਰ ਇਹ ਬੀਜੇਪੀ ਦਾ, ਇਹ ਅਕਾਲੀ ਦਲ ਦਾ, ਇਹ ਨਹੀਂ, ਸਾਡੇ ਵਾਸਤੇ ਸਾਰੇ ਬਰਾਬਰ ਹੈ। Ultimately we have one aim ਹੈ ਕਿ ਅਸੀਂ ਗੁਰਦਾਸਪੁਰ ਨੂੰ ਅੱਗੇ ਲੈ ਕੇ ਆਉਣਾ ਹੈ, ਠੀਕ ਹੈ ਨਾ? ਉਹਦੇ ਵਾਸਤੇ ਆਪਾਂ ਇਹ ਸਾਰੀ ਟਰਾਈ ਕਰਨੀ ਹੈ। ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ, ਮੈਂ ਕਿਸੇ ਨਾਲ ਮਿਲਾਂ ਤੇ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਮੈਂ ਉਹਦੇ ਵਾਸਤੇ ਚੋਣ ਲੜ ਰਿਹਾ। ਬਟ
ਸਰ, ਸਮਾ ਜੀ ਜੀ ਬਿਲਕੁਲ ਗੱਲ ਤੁਹਾਡੀ ਠੀਕ ਹੈ, ਸਮਾਜ ਸੇਵੀ ਦੇ ਤੌਰ ਤੇ, ਉਦਯੋਗਪਤੀ ਦੇ ਤੌਰ ਤੇ ਤੁਹਾਡੇ ਰਿਸ਼ਤੇ ਸਾਰੇ ਪਾਰਟੀਆਂ ਦੇ ਨਾਲ ਨੇ, ਪਰ ਇੱਕ ਵਿਚਾਰਧਾਰਾ ਹੁੰਦੀ ਹੈ ਜਿਹੜੀ ਇੱਕ ਵਿਅਕਤੀ ਦੀ ਕਿਸੇ ਪਾਰਟੀ ਨਾਲ ਮਿਲਦੀ ਹੈ ਜਾਂ ਆਈਡੀਓਲੋਜੀ ਮਿਲਦੀ ਹੈ। ਜਿਵੇਂ ਭਾਜਪਾ ਨਾਲ ਜੁੜੇ ਹੋਏ ਲੋਕ ਨੇ ਜਿਹੜੇ, ਉਹ ਸਨਾਤਨ ਦਾ ਕਾਫੀ ਕਹਿ ਸਕਦੇ ਹਾਂ ਕਿ ਆਪਾਂ ਉਸ ਵਿਚਾਰਧਾਰਾ ਨਾਲ ਜੁੜੇ ਹੋਏ ਨੇ, ਤਾਂ ਉਹ ਕੀ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਵਿਚਾਰਧਾਰਾ ਉਹ ਕਿਸ ਪਾਰਟੀ ਨਾਲ ਮਿਲਦੀ ਹੈ?
ਅਮਨ, ਕੋਈ ਵਿਚਾਰਧਾਰਾ ਵੀ ਹੋਏ, ਐਂਡ ਆਫ ਦਾ ਡੇ ਕੀ ਕਿ ਲੋਕਾਂ ਦਾ ਭਲਾ ਹੋਏ। ਮੈਨੂੰ ਇਹ ਦੱਸੋ, ਜਿਹੜੀਆਂ ਬਾਕੀ ਪਾਰਟੀਆਂ ਨੇ, ਇਹ ਵੀ ਹਿੰਦੁਸਤਾਨ ਦੀਆਂ ਨੇ, ਇਹ ਵੀ ਹਿੰਦੁਸਤਾਨ ਦੇ ਕਾਨੂੰਨ ਦੇ ਅੰਦਰ ਆਉਂਦੀਆਂ ਨੇ, ਇਹ ਵੀ ਸਾਰੇ ਸਨਾਤਨੀ ਨੇ, ਇਹ ਸਨਾਤਨੀ ਨੇ ਸਾਰੇ, ਹਿੰਦੁਸਤਾਨੀ ਤੇ ਹੈਗੇ। ਉਹ ਆਪ ਹੋਏ, ਕਾਂਗਰਸ ਹੋਏ, ਅਕਾਲੀ ਦਲ, ਜੋ ਮਰਜ਼ੀ ਕਹਿਣ, ਹਿੰਦੁਸਤਾਨ 'ਚ ਕਮ ਸੇ ਕਮ ਹਿੰਦੁਸਤਾਨੀ ਤੇ ਹੈਗੇ। ਤੇ ਜੇ ਮੈਂ ਉਹਨਾਂ ਨਾਲ ਕੋਈ ਰਿਲੇਸ਼ਨ ਰੱਖਣਾ ਜਾਂ ਉਹਨਾਂ ਦੀ ਪਾਰਟੀ ਤੋਂ ਲੜ ਦੇਣਾ, ਮੈਨੂੰ ਨਹੀਂ ਲੱਗ ਰਿਹਾ ਕਿ ਕੋਈ ਵਿਚਾਰਧਾਰਾ ਦੀ ਗੱਲ ਹੈ। ਹਾਂ, ਇੰਨਾ ਜ਼ਰੂਰ ਹੈਗਾ ਕਿ ਮੋਦੀ ਜੀ ਨੇ ਜਿਹੜਾ ਕੁਝ ਪਿਛਲੇ ਦਸ ਸਾਲ ਤੋਂ ਪਰਿਵਰਤਨ ਲਾਇਆ ਹੈ ਐਜ਼ ਏ ਹਿੰਦੂ, ਅਨਬਲੀਵੇਬਲ, ਔਰ ਜਿਹੜੇ ਜਿਹੜੇ ਕੰਮ ਕੀਤੇ ਨੇ ਉਹ ਵੀ ਸੋਹਣੇ ਕੀਤੇ ਨੇ। ਬਟ ਮੈਂ ਆਪ ਦੀ ਗੱਲ ਵੀ ਕਰਨਾ ਚਾਹੁੰਦਾ ਤੁਹਾਨੂੰ। ਇੱਕ ਬੰਦੇ ਨੇ ਆਏ ਦਸ ਪੰਦਰਾਂ ਸਾਲ ਪਹਿਲੇ ਕੰਪਨੀ ਸ਼ੁਰੂ ਕੀਤੀ, ਉਹ ਦਸ ਸਾਲ, ਔਰ ਪੰਜਾਬ 'ਚ they are doing, ਦਿਨ ਰਾਤ ਉਹ ਕੰਮ ਕਰ ਰਹੇ ਨੇ। ਜਿਹੜੀਆਂ ਬਿਮਾਰੀਆਂ ਪਚੱਤਰ ਪਚੱਤਰ ਸਾਲ ਤੋਂ ਲੱਗੀਆਂ ਹੋਈਆਂ ਨੇ, ਉਹ ਦੋ ਦਿਨ 'ਚ ਤਾਂ ਠੀਕ ਨਹੀਂ ਹੋਣੀਆਂ, ਠੀਕ ਹੈ? ਕਿਉਂਕਿ ਅਗਰ ਤੁਸੀਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੋ ਤੇ ਕਾਂਗਰਸ ਨੇ ਪਾਵਰ ਵਿੱਚ ਆਉਣ ਵਾਸਤੇ ਕਿਹੜੇ ਕਿਹੜੇ ਵਾਅਦੇ ਕੀਤੇ। ਰੇਤਾ ਫ੍ਰੀ ਦਿਆਂਗੇ, ਕਿਸਾਨਾਂ ਦਾ ਲੋਨ ਮਾਫ ਕਰਾਂਗੇ, ਹਰ ਘਰ ਇੱਕ ਸਰਕਾਰੀ ਨੌਕਰੀ ਦਿਆਂਗੇ, ਤੁਹਾਨੂੰ ਮੋਬਾਈਲ ਫੋਨ ਦਿਆਂਗੇ, ਤੁਹਾਨੂੰ ਇਹ ਦਿਆਂਗੇ, ਉਹ ਕੋਈ ਚੀਜ਼ ਛੱਡੀ ਸੀਗੀ?
ਉਹ ਸਭ ਤੋਂ ਵੱਡਾ ਝੂਠ ਸੀਗਾ। ਕਮ ਸੇ ਕਮ ਇਹ ਬੰਦੇ ਜਿਹੜੇ ਆਏ ਨੇ, ਇੱਕ ਤੇ ਇਹਨਾਂ ਨੂੰ ਆਏ ਹੋਏ ਦੋ ਸਾਲ ਨਹੀਂ ਹੋਇਆ ਆਪ ਨੂੰ, ਤੇ ਆਪ ਨੂੰ ਥੋੜ੍ਹਾ ਜਿਹਾ ਟਾਈਮ ਦਿਓ। ਦੇਖੋ, ਮੋਦੀ ਸਾਹਿਬ ਨੂੰ ਟਾਈਮ ਮਿਲਿਆ, ਹੀ ਡਨ ਵੰਡਰਫੁਲ। ਜੋ ਮੋਦੀ ਸਾਹਿਬ ਨੇ ਕਰ ਦਿੱਤਾ ਹੈ, ਅਨਬਲੀਵੇਬਲ, ਠੀਕ ਹੈ ਨਾ? ਇਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਦਿਓ, ਹੋ ਸਕਦਾ ਹੈ ਕਿਤੇ ਹੋਰ ਪ੍ਰੂਵ ਨਾ ਕਰਦੇ, ਪੰਜਾਬ ਤੇ ਪ੍ਰੂਵ ਕਰ ਲੈਣ।
ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਦੁਬਾਰਾ ਪੰਜਾਬ ਵਿੱਚ।
Why not? ਨਹੀਂ, ਆਲਰੇਡੀ ਬਾਨਵੇਂ ਉਹਨਾਂ ਦੇ ਐਮਐਲਏ ਨੇ। ਮੈਂ ਮੈਨੂੰ ਨਹੀਂ ਲੱਗ ਰਿਹਾ ਉਹਨਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ ਜਾਣਾ ਚਾਹੀਦਾ, because ਉਹ ਵੀ ਤਾਂ ਸਾਡੇ ਹੀ ਨੇ। ਦੇਖੋ, ਸਾਰੇ ਇੱਥੇ ਪੈਦਾ ਹੋਏ ਨੇ, ਇੱਥੇ ਹੀ ਸਾਰਾ ਕਲਚਰ ਇਹ ਹੈ, ਸਭ ਬੰਦੇ ਆ। ਹੁਣ ਅੱਜ ਮੈਨੂੰ ਇਹ ਦੱਸੋ, ਬੀਜੇਪੀ ਚੋਂ ਨਿਕਲ ਕੇ ਕਾਂਗਰਸ 'ਚ ਨਹੀਂ ਜਾ ਰਹੇ, ਕਾਂਗਰਸ ਚੋਂ ਨਿਕਲੇ ਆਪ 'ਚ ਨਹੀਂ ਆ ਰਹੇ, ਆਪ ਚੋਂ ਨਿਕਲ ਕੇ ਕਿਤੇ ਹੋਰ ਪਾਰਟੀ 'ਚ ਨਹੀਂ ਜਾ ਰਹੇ? ਜਾ ਰਹੇ ਨੇ। ਉਹ ਲੀਡਰ ਜਿਹੜੇ ਦੋ ਦੋ ਤਿੰਨ ਤਿੰਨ ਵਾਰ ਚੀਫ ਮਿਨਿਸਟਰ ਰਹਿ ਚੁੱਕੇ ਨੇ ਕਿਸੇ ਸਟੇਟ ਦੇ, ਕਾਂਗਰਸ ਦੇ, ਉਹ ਚੱਕ ਕੇ ਬੀਜੇਪੀ 'ਚ ਚਲੇ ਗਏ। ਹੁਣ ਬੀਜੇਪੀ ਦੇ ਆਦਮੀ ਅਗਰ ਆਪ 'ਚ ਚਲਾ ਗਿਆ ਜਾਂ ਕੋਈ ਅਕਾਲੀ ਦਲ 'ਚ ਚਲਾ ਗਿਆ, ਤੇ ਤੇ ਪਾਰਟੀਆਂ ਦਾ ਹੁੰਦਾ ਰਹਿੰਦਾ ਅਦਲ ਬਦਲ, ਇਹ ਕੋਈ ਵੱਡੀ ਗੱਲ ਨਹੀਂ ਹੈ।
ਰਾਜਨੀਤੀ ਵਿੱਚ ਉਥਲ-ਪੁਥਲ ਚੱਲਦੀ ਰਹਿੰਦੀ ਹੈ ਤੇ ਕੁਝ ਵੀ ਸੰਭਵ ਹੈ, ਪਰ ਚਲੋ ਇਹ ਵੀ ਸੰਭਵ ਹੋ ਸਕਦਾ ਹੈ, ਮੰਨ ਲੈ ਕੇ ਮੰਨ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਲੜਦੇ ਹੋ, ਐਮਪੀ ਦੀ ਚੋਣ ਲੜਦੇ ਹੋ, ਤਾਂ ਕਿਸ ਨੂੰ ਆਪਣਾ ਮੁਕਾਬਲੇ ਤੇ ਦੇਖ ਰਹੇ ਹੋ? ਆਪੋਜ਼ਿਟ ਕਿਸ ਨੂੰ ਦੇਖ ਰਹੇ ਹੋ, ਕਿਸ ਕੈਂਡੀਡੇਟ ਨੂੰ ਦੇਖ ਰਹੇ ਹੋ?
ਅਮਨ, ਤੇਰੇ ਟੀਵੀ ਤੇ ਕਹਿ ਰਿਹਾ, ਇਸ ਵਾਰ ਗੁਰਦਾਸਪੁਰ ਲੋਕ ਸਭਾ ਦੇ ਲੋਕਾਂ ਨੇ ਇਹ ਪ੍ਰੋਮਿਸ ਕੀਤਾ ਸਵਰਨ ਸਲਾਰੀਆ ਨਾਲ ਕਿ ਅਸੀਂ ਤੇਰੇ ਨਾਲ ਆ, ਕਿਉਂਕਿ ਤੂੰ ਸਾਡਾ ਇੱਕ ਤੇ ਪਰਿਵਾਰ ਦਾ ਬੱਚਾ ਹੈ, ਸੇਵਾ ਕਰਨਾ। ਇਸ ਵਾਰ ਇੱਕ ਮੌਕਾ ਤੈਨੂੰ ਦੇਣਾ, ਪਿਛਲੇ ਪੱਚੀ ਸਾਲ ਤੋਂ ਤੂੰ ਲੱਗਿਆ ਹੋਇਆ ਹੈ, ਇੱਕ ਮੌਕਾ ਤੈਨੂੰ ਅਸੀਂ ਦੇਣਾ ਹੈ। ਪਾਰਟੀ ਕਿਹੜੀ ਹੋਏਗੀ ਉਹ ਬਾਅਦ ਦੀ ਗੱਲ ਹੈ, ਲੇਕਿਨ ਅਸੀਂ ਸਵਰਨ ਸਲਾਰੀਆ ਨੂੰ ਵੋਟ ਪਾ ਕੇ ਇੱਕ ਵਾਰ ਜਿਤਾਉਣਾ ਹੈ। ਔਰ ਇਹ ਉਮੀਦ ਦੇ ਨਾਲ ਮੈਨੂੰ ਇਸ ਵਾਰ ਪਾਰਟੀਆਂ ਦਾ ਭਰੋਸਾ ਕਮ ਹੈ, ਲੋਕਾਂ ਦਾ ਭਰੋਸਾ ਸਭ ਤੋਂ ਜ਼ਿਆਦਾ ਹੈ। ਔਰ ਮੈਂ ਯਕੀਨ ਨਾਲ ਕਹਿ ਸਕਦਾ, ਮੇਰੇ ਲੋਕਾਂ ਨੇ ਜਿਹੜਾ ਮੇਰੇ ਤੇ ਵਿਸ਼ਵਾਸ ਕੀਤਾ, ਮੈਂ ਸੌ ਟਕਾ ਉਸ ਵਿਸ਼ਵਾਸ ਤੇ ਉਤਰਾਂਗਾ। ਅਗਰ ਤੁਹਾਨੂੰ ਯਾਦ ਹੋਏਗਾ, ਮਕੌੜਾ ਪੱਤਨ ਔਰ ਕੀੜੀਆਂ ਪੁਲ ਜਿਹੜਾ ਬਣਾਉਣਾ, ਇਹਨੂੰ ਮੈਂ ਦੋ ਹਜ਼ਾਰ ਸਤਾਰਾਂ ਚ ਮਾਨਨੀय ਨਿਤਿਨ ਗਡਕਰੀ ਸਾਹਿਬ ਕੋਲੋਂ ਮੈਂ ਪਾਸ ਕਰਵਾ ਕੇ ਲਾਇਆ ਸੀਗਾ। ਇੱਕੀ ਨਵੰਬਰ ਨੂੰ ਇੱਕ ਸੌ ਅਠਵੰਜਾ ਕਰੋੜ ਪੰਜਾਬ ਗਵਰਨਮੈਂਟ ਨੂੰ ਟ੍ਰਾਂਸਫਰ ਹੋਇਆ ਸੀਗਾ। ਅੱਜ ਤੱਕ ਉਹ ਬ੍ਰਿਜ ਨਹੀਂ ਬਣਿਆ, ਕਾਰਨ ਕਿ ਕਿਸੇ ਨੂੰ ਆਪਣੇ ਲੋਕਾਂ ਦੀ ਤਕਲੀਫ ਨਹੀਂ ਹੈ। ਅਗਰ ਅਮਨਦੀਪ ਇੱਕ ਦਿਨ ਜਾ ਕੇ ਮਕੌੜਾ ਪੱਤਨ ਦੇਖੀ, ਰਾਵੀ 'ਚ ਪਾਣੀ ਆਂਦਾ, ਨਾ ਕਿਸਾਨ ਆਪਣਾ ਕੰਮ ਕਰ ਪਾਉਂਦੇ ਨੇ, ਨਾ ਬੱਚੇ ਸਕੂਲ ਜਾ ਪਾਉਂਦੇ ਨੇ। ਇੱਦਾਂ ਲੱਗਦਾ ਹੈ ਕਿ ਪਚੱਤਰ ਸਾਲ ਆਜ਼ਾਦੀ ਦੇ ਬਾਅਦ ਵੀ ਉਹ ਲੋਕੀ ਗੁਲਾਮ ਹੈਗੇ ਨੇ। ਉਹਨਾਂ ਦਾ ਕਸੂਰ ਕੀ ਹੈ? ਉਹ ਹਿੰਦੁਸਤਾਨੀ ਨਹੀਂ ਹੈਗੇ? ਉਹ ਸਾਡਾ ਹਿੱਸਾ ਨਹੀਂ ਹੈਗੇ? ਉਹ ਪੰਜਾਬ ਦਾ ਹਿੱਸਾ ਨਹੀਂ ਹੈਗਾ? ਕਿਉਂ ਉਹਨਾਂ ਨੂੰ ਡਿਪਰਾਈਵ ਕੀਤਾ ਜਾ ਰਿਹਾ? ਮੈਨੂੰ ਫਿਕਰ ਇਸ ਵਾਸਤੇ ਹੈ ਕਿਉਂਕਿ ਉਹ ਮੇਰੇ ਪਰਿਵਾਰ ਚੋਂ ਆਉਂਦੇ ਨੇ। ਮੈਂ ਚਾਹੁੰਦਾ ਹਰ ਇੱਕ ਬੰਦਾ ਜਿਹੜਾ ਸਾਡੀ ਲੋਕ ਸਭਾ 'ਚ ਹੈ, ਜਿਹੜਾ ਅਧਿਕਾਰ ਕਿਸੇ ਵੀ ਹਿੰਦੁਸਤਾਨੀ ਨੂੰ ਹੈ, ਉਹ ਉਹਨੂੰ ਮਿਲਣਾ ਚਾਹੀਦਾ। ਔਰ ਮੈਂ ਗਾਰੰਟੀ ਨਾਲ ਕਹਿ ਰਿਹਾ, ਇਸ ਵਾਰ ਉਹ ਹੋ ਕੇ ਰਹੇਗਾ। ਉਹ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਸਲਾਰੀਆ ਨੂੰ ਵੋਟ ਪਾਣਾ ਹੈ, ਉਹ ਕਿਤੋਂ ਵੀ ਆਏ, ਆਪ ਤੋਂ ਆਏ, ਬੀਜੇਪੀ ਤੋਂ ਆਏ, ਅਕਾਲੀ ਦਲ ਤੋਂ ਆਏ, ਕਾਂਗਰਸ ਤੋਂ ਆਏ, ਇਸ ਵਾਰੀ ਅਗਰ ਇੰਡੀਪੈਂਡੈਂਟ ਵੀ ਆਤਾ ਹੈ ਤਾਂ ਸਲਾਰੀਆ ਸਾਹਿਬ ਨੂੰ ਐਮਪੀ ਬਣਾਉਣਾ ਹੈ, ਕਿਉਂਕਿ ਜਿਹੜੀਆਂ ਇਹ ਗੱਲਾਂ ਕਰ ਰਿਹਾ ਹੈ, ਜਦੋਂ ਕੋਈ ਪਾਵਰ ਨਹੀਂ ਸੀਗੀ ਤੋਂ ਇੰਨੀਆਂ ਚੀਜ਼ਾਂ ਕੀਤੀਆਂ ਨੇ, ਤੇ ਜਿਸ ਦਿਨ ਪਾਵਰ ਹੋਏਗੀ ਇਹ ਸਾਡੇ ਨਾਲ ਕੰਧੇ ਤੇ ਕੰਧਾ ਲਗਾ ਕੇ ਖੜਾ ਹੋਏਗਾ। ਔਰ ਮੈਨੂੰ ਮੈਂ ਯਕੀਨ ਨਾਲ ਕਹਿਣਾ, ਮੈਂ ਇੰਨਾ ਕੁ ਐਕਸਪੋਜ਼ਰ ਵੀ ਹੈਗਾ, ਐਕਸਪੀਰੀਅੰਸ ਵੀ ਹੈਗਾ, ਕੰਮ ਕਿੱਦਾਂ ਕਰਨਾ, ਕਿੱਦਾਂ ਕਰਵਾਉਣਾ, ਕਿਹਨੂੰ ਮਿਲਣਾ, ਬਹੁਤ ਕੰਮ ਕੀਤਾ ਹੈ। ਤੇ ਮੈਂ ਚਾਹੁੰਦਾ ਇੱਕ ਮੌਕਾ ਮੇਰੇ ਲੋਕਾਂ ਨੂੰ, ਮੈਂ ਬੇਨਤੀ ਕਰਾਂਗਾ, ਕੁਛ ਨਹੀਂ ਸੋਚਣਾ, ਨਾ ਕਿਸੇ ਦੀ ਗੱਲਾਂ ਵਿੱਚ ਆਉਣਾ, ਇੱਕ ਵਾਰ ਮੈਨੂੰ ਐਮਪੀ ਬਣਾਓ। ਮੈਂ ਤੁਹਾਨੂੰ ਯਕੀਨ ਨਾਲ ਕਹਿਣਾ, ਤੁਹਾਡੇ ਗਿਲੇ ਸ਼ਿਕਵੇ ਕਦੇ ਰਹਿਣਗੇ ਨਹੀਂ। ਬਾਹਰੋਂ ਆਉਂਦੇ ਨੇ, ਦਸ ਦਿਨ ਆਉਂਦੇ ਨੇ, ਕੋਈ ਇੱਧਰ ਚਲਾ ਜਾਂਦਾ, ਕੋਈ ਉੱਧਰ ਚਲਾ ਜਾਂਦਾ, ਕੋਈ ਪੰਜ ਸਾਲ 'ਚ ਇੱਕ ਵਾਰੀ ਵੀ ਨਹੀਂ ਆਉਂਦਾ। ਕਿਉਂ ਵੀ ਕਿਉਂ ਵੋਟ ਪਾਉਂਦੇ ਹੋ ਤੁਸੀਂ? ਪਾਰਟੀ ਕੋਈ ਵੀ ਹੋਏ, ਤੁਹਾਡਾ ਜਿਹੜਾ ਬੰਦਾ ਤੁਹਾਡੇ ਕੰਮ ਨਹੀਂ ਆਉਂਦਾ, ਤੁਸੀਂ ਕਿਉਂ ਉਹਨੂੰ ਇਲੈਕਟ ਕਰਦੇ ਹੋ? ਮਿਹਰਬਾਨੀ ਕਰਕੇ ਇਹ ਰਸਮ, ਇਹ ਜੋ ਤੁਸੀਂ ਸਿਸਟਮ ਬਣਾਏ ਹੋਏ ਨੇ, ਇਹ ਤੋਂ ਬਾਹਰ ਨਿਕਲੋ, ਵੋਟ ਉਹਨੂੰ ਪਾਓ ਜਿਹੜਾ ਤੁਹਾਡੇ ਕੰਮ ਆਉਂਦਾ, ਜਿਹੜਾ ਤੁਹਾਡੇ ਕੰਮ ਕਰ ਸਕਦਾ ਹੈ।
ਸਰ, ਨੌ ਹਲਕੇ ਨੇ, ਅਗਰ ਆਪਾਂ ਪਠਾਨਕੋਟ ਨੂੰ ਮਿਲਾ ਕੇ ਦੇਖੀਏ, ਗੁਰਦਾਸਪੁਰ ਦੇ ਵਿੱਚ ਨੌ ਹਲਕੇ ਆਉਂਦੇ ਨੇ। ਬਹੁਤ ਸਾਰੀ ਸਮੱਸਿਆਵਾਂ ਨੇ ਬਹੁਤ, ਜਿਵੇਂ ਤੁਸੀਂ ਪੁਲ ਦੀ ਗੱਲ ਕੀਤੀ, ਉਹ ਅੱਜ ਤੱਕ ਨਹੀਂ ਬਣਿਆ। ਸੜਕਾਂ ਬਹੁਤ ਸਾਰੀ ਟੁੱਟੀਆਂ ਹੋਈਆਂ ਨੇ, ਕਿਉਂਕਿ ਬਿਊਟੀ ਬਹੁਤ ਹੈ ਉਰੇ ਪਠਾਨਕੋਟ ਦੇ ਵਿੱਚ, ਗ੍ਰੀਨਰੀ ਬਹੁਤ ਹੈ, ਨੇੜੇ ਬਹੁਤ ਸਾਰੇ ਟੂਰਿਸਟ ਜੋ ਪਲੇਸਿਸ ਨੇ ਉਹ ਲੱਗਦੀਆਂ ਨੇ, ਬਟ ਬਹੁਤ ਸਾਰੇ ਵਿਕਾਸ ਕਾਰਜ ਪੈਂਡਿੰਗ ਨੇ, ਉਹ ਓਪਰਚੁਨਿਟੀਜ਼ ਲੋਕਾਂ ਨੂੰ ਨਹੀਂ ਮਿਲ ਰਹੀਆਂ, ਜੌਬ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ। ਤੁਹਾਡਾ ਕੀ ਫਿਊਚਰ ਪਲਾਨ ਇਸ ਨੂੰ ਲੈ ਕੇ?
ਦੇਖੋ, ਜਿੱਥੇ ਸੜਕਾਂ ਠੀਕ ਨਹੀਂ ਹੋਣਗੀਆਂ ਉੱਥੇ ਕਦੇ ਡਿਵੈਲਪਮੈਂਟ ਨਹੀਂ ਹੋਏਗੀ, ਇੰਡਸਟਰੀ ਨਹੀਂ ਆਏਗੀ, ਅੱਛੇ ਇੰਸਟੀਟਿਊਟ ਨਹੀਂ ਆਉਣਗੇ, ਅੱਛੇ ਇੰਡਸਟਰੀਲਿਸਟ ਨਹੀਂ ਆਉਣਗੇ, ਅੱਛਾ ਕੋਈ ਪ੍ਰੋਜੈਕਟ ਨਹੀਂ ਲੱਗੇਗਾ। ਸਭ ਤੋਂ ਪਹਿਲੇ ਇਹ ਸੜਕਾਂ ਦਾ ਜਾਲ ਸੋਹਣਾ ਹੋਣਾ ਚਾਹੀਦਾ। ਔਰ ਅਗਰ ਅਮਨ ਥੋੜ੍ਹਾ ਜਿਹਾ ਮਾਨਯ ਪ੍ਰਧਾਨ ਮੰਤਰੀ ਦੀ ਯੋਜਨਾ ਦੇਖੋ, ਇੱਕ ਪ੍ਰਧਾਨ ਮੰਤਰੀ ਸੜਕ ਗ੍ਰਾਮਿਕ ਯੋਜਨਾ ਹੈ, ਉਹ ਐਮਪੀ ਸਾਹਿਬ ਦੇ ਅੰਡਰ ਆਉਂਦੀ ਹੈ। ਇੱਕ ਡੀਓ ਲੈਟਰ ਬਣਾ ਕੇ ਡੀਸੀ ਸਾਹਿਬ ਨੂੰ ਦੇਣਾ ਹੈ, ਤੁਹਾਡੀ ਸੜਕ ਬਣ ਜਾਂਦੀ ਹੈ। ਇਹ ਕੋਈ ਵੱਡਾ ਕੰਮ ਹੈ? ਲੇਕਿਨ ਕੋਈ ਕਰਨ ਦਾ ਜਨੂੰਨ ਹੋਣਾ ਚਾਹੀਦਾ ਹੈ। ਜਦੋਂ ਤੁਹਾਡੀਆਂ ਸੜਕਾਂ ਠੀਕ ਨੇ, ਮੈਂ ਗਰੰਟੀ ਨਾਲ ਕਹਿ ਸਕਦਾ, ਟਰਾਂਸਪੋਰਟੇਸ਼ਨ ਜਿਤਨੀ ਹੋਣੀ ਹੈ ਪਿੰਡਾਂ ਤੋਂ ਸ਼ਹਿਰ ਤੱਕ ਈਜ਼ੀ, ਕਿਸੇ ਨੇ ਐਜੂਕੇਸ਼ਨ ਹੱਬ ਕਿਤੇ ਖੋਲ੍ਹਣੀ ਹੈ, ਕੋਈ ਪ੍ਰੋਬਲਮ ਨਹੀਂ। ਜਦੋਂ ਇੱਥੇ ਇੰਡਸਟਰੀ ਲੱਗੇਗੀ, ਬੱਚਿਆਂ ਨੂੰ ਨੌਕਰੀ ਮਿਲੇਗੀ, ਬੱਚਿਆਂ ਨੂੰ ਨੌਕਰੀ ਮਿਲੇਗੀ, ਉਹ ਕੋਈ ਗਲਤ ਕੰਮ ਨਹੀਂ ਕਰਨਗੇ, ਨਾ ਉਹ ਨਸ਼ੇ ਦੀ ਤਰਫ ਜਾਣਗੇ, ਨਾ ਉਹ ਅਦਰਵਾਈਜ਼ ਕੋਈ ਗਲਤ ਕੰਮ ਕਰਨਗੇ, ਤੋ ਆਪਣੀ ਨੌਕਰੀ ਕਰਨਗੇ, ਪੈਸੇ ਮਿਲ ਰਹੇ, ਸਿੱਧੇ ਘਰ ਜਾਣਗੇ। ਮੈਂ ਪ੍ਰਧਾਨ ਮੰਤਰੀ ਜੀ ਆਏ ਸੀਗੇ ਪਠਾਨਕੋਟ, ਅਗਰ ਤੁਸੀਂ ਕਿਸੇ ਨੇ ਨੋਟ ਨਹੀਂ ਕੀਤਾ, ਮੈਂ ਤੁਹਾਨੂੰ ਰਿਮਾਈਂਡ ਕਰਵਾਉਣਾ। ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀਗਾ ਕਿ ਗੁਰਦਾਸਪੁਰ ਬਾਰਡਰ ਸਟੇਟ ਹੈ, ਮੈਂ ਇੱਕ ਬੋਰਡ ਬਣਵਾਵਾਂਗਾ ਔਰ ਉਹ ਬੋਰਡ ਦੀ ਫਿਰ ਅਸੈਸਮੈਂਟ ਲਗਾਵਾਂਗੇ ਕਿ ਇੱਥੇ ਰਿਕੁਆਇਰਮੈਂਟ ਕੀ ਹੈ, ਕੀ ਹੋਣਾ ਚਾਹੀਦਾ ਤਾਂ ਕਿ ਇਸ ਏਰੀਆ ਨੂੰ ਡਿਵੈਲਪ ਕੀਤਾ ਜਾਏ। ਬਟ ਅੱਜ ਤੱਕ ਉਹ ਨਹੀਂ ਹੋਇਆ। ਪ੍ਰਧਾਨ ਮੰਤਰੀ ਸਾਡੇ, ਚਾਹੇ ਉਹ ਕਦੇ ਨਹੀਂ ਸੋਚਦੇ ਕਿ ਬੀਜੇਪੀ ਦਾ ਹੈ, ਅਕਾਲੀ ਦਲ ਦਾ ਹੈ ਜਾਂ ਕਿਸੇ ਹੋਰ ਦਾ ਐਮਪੀ ਹੈ, ਜਿਹੜਾ ਵੀ ਕੰਮ ਹੁੰਦਾ ਅਗਰ ਲੈ ਕੇ ਜਾਓ, ਜੈਨੂਇਨ ਉਹ ਕਰਨਗੇ। ਤੇ ਮੈਂ ਤੇ ਕਹਿ ਰਿਹਾ, ਮੈਂ ਤੇ ਮੇਰੇ ਲੋਕਾਂ ਵਾਸਤੇ ਕਰਨਾ ਹੈ। ਜੇ ਕਿਤੇ ਮੈਨੂੰ ਮੌਕਾ ਮਿਲਿਆ, ਸਭ ਤੋਂ ਪਹਿਲੇ ਤਾਂ ਮੈਨੂੰ ਇੰਡਸਟਰੀ ਚਾਹੀਦੀ ਹੈ, ਕਿਉਂਕਿ ਇੰਡਸਟਰੀ ਹੋਏਗੀ, ਮਨੀ ਸਰਕੂਲੇਟ ਹੋਏਗੀ, ਉਹਦੇ ਨਾਲ ਪੰਜਾਹ ਛੋਟੀ ਇੰਡਸਟਰੀਆਂ ਖੁੱਲ੍ਹਣਗੀਆਂ, ਲੋਕਾਂ ਨੂੰ ਜੌਬ ਮਿਲੇਗਾ। ਜਦੋਂ ਇਹ ਸਭ ਕੁਝ ਹੋਏਗਾ ਤੇ ਨਸ਼ਾ ਆਪਣੇ ਆਪ ਖਤਮ ਹੋ ਜਾਏਗਾ। ਹਾਂ, ਇਹ ਮੈਂ ਮੰਨਦਾ ਕਿ ਨਸ਼ਾ ਇੱਕ ਰੀਜ਼ਨ ਹੈ। ਬਾਰਡਰ ਪਚੱਤਰ ਅੱਸੀ ਕਿਲੋਮੀਟਰ ਦਾ ਬਾਰਡਰ ਹੈ, ਸਾਰਾ ਖੁੱਲ੍ਹਾ ਹੈ, ਅਫਗਾਨਿਸਤਾਨ ਨਾਲ ਪੈਂਦਾ ਹੈ, ਪਾਕਿਸਤਾਨ ਤੇ ਪਾਕਿਸਤਾਨ ਤੇ ਚਾਹੁੰਦਾ ਸਾਡੀਆਂ ਨਸਲਾਂ ਸਾਰੀਆਂ ਖਰਾਬ ਹੋ ਜਾਣ। ਉਹਨਾਂ ਨੂੰ ਵੀ ਰੋਕਣ ਵਾਸਤੇ ਮੈਂ ਕਹਿ ਰਿਹਾ, ਸਾਡੀ ਸਰਕਾਰ ਬਿਲਕੁਲ ਸੀਰੀਅਸ ਹੈ ਔਰ ਅਗਰ ਪੰਜਾਬ ਗਵਰਨਮੈਂਟ ਆਪਣੇ ਨਾਲ ਹੈ ਤੇ ਫਿਰ ਗੱਲ ਹੀ ਖਤਮ। ਮੇਰਾ ਖਿਆਲ ਹੈ, I don't think ਕਿ ਕੋਈ ਪ੍ਰੋਬਲਮ ਹੋਣੀ ਚਾਹੀਦੀ ਹੈ। ਹਾਂ, ਮੌਕਾ ਮਿਲਣਾ ਜ਼ਰੂਰੀ ਹੈ। ਬੰਦਾ ਕਦੋਂ ਕਰਕੇ ਦਿਖਾ ਸਕਦਾ ਹੈ? ਜਦੋਂ ਉਹਦੇ ਕੋਲ ਪਾਵਰ ਹੁੰਦੀ ਹੈ। ਇਹ ਇੰਪੋਰਟੈਂਟ ਹੈ।
ਜੇ ਤੁਹਾਨੂੰ ਮੌਕਾ ਮਿਲ ਗਿਆ, ਤੁਸੀਂ ਵਾਅਦਾ ਕਰਦੇ ਹੋ ਗੁਰਦਾਸਪੁਰ ਦੇ ਲੋਕਾਂ ਨਾਲ ਕਿ ਗੁਰਦਾਸਪੁਰ ਜ਼ਿਲ੍ਹਾ ਨੰਬਰ ਇੱਕ ਜ਼ਿਲ੍ਹਾ ਬਣ ਜਾਵੇਗਾ?
ਮੈਂ ਗਰੰਟੀ ਨਾਲ ਕਹਿ ਸਕਦਾ ਅੱਜ ਅਮਨਦੀਪ ਦੇ ਚੈਨਲ ਤੇ ਸੈਵਨ ਸੀ ਤੇ ਕਿ ਜੋ ਪਿਛਲੇ ਪਚੱਤਰ ਸਾਲ 'ਚ ਨਹੀਂ ਹੋਇਆ, ਅਗਲੇ ਛੇ ਸਾਲ 'ਚ ਹੋਏਗਾ। ਸਵਰਨ ਸਲਾਰੀਆ ਮੈਂਬਰ ਆਫ ਪਾਰਲੀਮੈਂਟ ਆਂਦਾ, ਇਮਟੀਰੀਅਲ ਕਿਸ ਪਾਰਟੀ ਤੋਂ ਆਂਦਾ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਵਰਨ ਸਲਾਰੀਆ ਜੀ ਦਾ। ਸਵਰਨ ਸਲਾਰੀਆ ਜੀ ਨੇ ਵਾਅਦਾ ਕਰ ਦਿੱਤਾ ਹੈ ਕਿ ਗੁਰਦਾਸਪੁਰ ਆਉਣ ਵਾਲੇ ਦਿਨਾਂ ਵਿੱਚ ਨੰਬਰ ਇੱਕ ਚੈਨ ਨੰਬਰ ਇੱਕ ਜ਼ਿਲ੍ਹਾ ਤਾਂ ਬਣ ਹੀ ਜਾਵੇਗਾ, ਇਸ ਦੇ ਨਾਲ ਨਾਲ ਉਹ ਛੇ ਸਾਲਾਂ ਵਿੱਚ ਉਹ ਕੰਮ ਹੋਣਗੇ ਜੋ ਆਉਣ ਪਿਛਲੇ ਪਚੱਤਰ ਸਾਲਾਂ 'ਚ ਨਹੀਂ ਹੋਏ। ਤਾਂ ਆਉਣ ਵਾਲਾ ਵਕਤ ਕਾਫੀ ਦਿਲਚਸਪ ਹੋਵੇਗਾ, ਦੇਖੇਗਾ ਦੇਖਿਆ ਜਾਵੇਗਾ ਕਿ ਸਵਰਨ ਸਿੰਘ ਸਲਾਰੀਆ ਕਿਸ ਪਾਰਟੀ ਵੱਲੋਂ ਚੋਣ ਲੜਦੇ ਨੇ, ਕਿਸੇ ਪਾਰਟੀ ਵੱਲੋਂ ਲੜਦੇ ਨੇ ਜਾਂ ਉਹ ਇਕੱਲੇ ਚੋਣ ਲੜਦੇ ਨੇ। ਤਾਂ ਮੈਂ ਅਮਨਦੀਪ ਕੌਰ, ਕੈਮਰਾਮੈਨ ਹਨੀ ਦੇ ਨਾਲ, ਤੁਸੀਂ ਦੇਖ ਰਹੇ ਹੋ ਸੈਵਨ ਸੀ ਨਿਊਜ਼।